ਕਣਕਾਂ ਬੀਜ ਗਈਆਂ, ਹੁਣ ਵਿਹਲੇ ਹੋ ਤੁਸੀਂ।
ਬਸ। ਪਹਿਲਾਂ ਵੀ ਕਣਕਾਂ
ਅਸੀਂ ਵੀ ਪੇਂਡੂ ਹਾਂ, ਅਸੀਂ ਵੀ ਕਿਸਾਨੀ ਕੀਤੀ ਹੈ।
ਜੇ ਕੀਤੀ ਹੁੰਦੀ, ਤੁਹਾਨੂੰ ਪਤਾ ਹੁੰਦਾ।
ਇਹ ਗੁੰਡਾਗਰਦੀ ਨਹੀਂ ਕੀਤੀ ਅਸੀਂ। ਦੀ ਕੋਠੀ ਘੇਰੋ, ਅੱਗ ਲਾਏਗੀ।
ਘੇਰੀ ਹੋਈ ਹੈ, ਸਾਰੇ ਘੇਰਿਆ ਹੋਇਆ।
ਘੇਰੋ ਭਗਵੰਤ ਮਾਨ ਦੀ ਕੋਠੀ। ਇੱਥੇ ਕੀ ਕਰੋਗੇ? ਸ਼ਰੇਆਮ ਗੁੰਡਾਗਰਦੀ ਹੋ ਰਹੀ ਹੈ। ਆ ਦੁਕਾਨਦਾਰਾਂ ਨੂੰ ਪੁੱਛੋ ਜਿਹੜੇ ਬੈਠੇ ਆ ਸਵੇਰ ਤੋਂ। ਬੰਦ ਕੀਤੀ ਹੋਈ ਹੈ, ਕਿਸਾਨ ਏਕਤਾ ਜਿੰਦਾਬਾਦ ਦੇ ਨਾਂ ਤੇ ਗੁੰਡਾਗਰਦੀ ਹੋ ਰਹੀ ਹੈ ਸ਼ਰੇਆਮ। ਕਹਿਣਾ ਡੀਸੀ ਦੀ ਕੋਠੀ ਘੇਰੋ।
ਤੁਸੀਂ ਕਿਹੜੇ, ਤੁਸੀਂ ਨਹੀਂ
ਡੀਸੀ ਦੀ ਕੋਠੀ ਘੇਰੋ, ਘੇਰੋ ਭਗਵੰਤ ਮਾਨ ਦੀ ਕੋਠੀ, ਅੱਗ ਠਿਕਾਣੇ ਆਏਗੀ ਤੁਹਾਨੂੰ ਲੋਕਾਂ ਨੂੰ।
ਉਹ ਵੀ ਘੇਰੀ ਹੈ, ਪਹਿਲਾਂ ਵੀ ਘੇਰੀ ਹੈ।
ਖਾਣ ਨੂੰ ਮਿਲਣਾ ਵਿਹਲਿਆਂ ਨੂੰ। ਕਣਕਾਂ ਬੀਜ ਗਈਆਂ, ਹੁਣ ਵਿਹਲੇ ਹੋ ਤੁਸੀਂ।
ਬਸ। ਪਹਿਲਾਂ ਵੀ ਕਣਕਾਂ
ਅਸੀਂ ਵੀ ਪੇਂਡੂ ਹਾਂ, ਅਸੀਂ ਵੀ ਕਿਸਾਨੀ ਕੀਤੀ ਹੈ।
ਜੇ ਕੀਤੀ ਹੁੰਦੀ, ਤੁਹਾਨੂੰ ਪਤਾ ਹੁੰਦਾ।
ਇਹ ਗੁੰਡਾਗਰਦੀ ਨਹੀਂ ਕੀਤੀ ਅਸੀਂ।
ਕਿਸਾਨੀ ਨਹੀਂ ਕਰੀ। ਤੁਸੀਂ ਤਾਂ ਲੋਕਾਂ ਦਾ ਘੇਰ ਕੇ
ਮੈਂ ਕੀ ਕਰਾਂ? ਡੀਸੀ ਦੀ ਕੋਠੀ ਘੇਰੋ, ਅੱਗ ਲਾਏਗੀ।
ਘੇਰੀ ਹੋਈ ਹੈ, ਸਾਰੇ ਘੇਰਿਆ ਹੋਇਆ।
ਘੇਰੋ ਭਗਵੰਤ ਮਾਨ ਦੀ ਕੋਠੀ। ਇੱਥੇ ਕੀ ਕਰੋਗੇ? ਇੱਥੇ ਕੀ ਕਰੋਗੇ? ਨੁਕਸਾਨ ਹੈ। ਸਰਕਾਰਾਂ ਦਾ ਨੁਕਸਾਨ ਹੈ। ਆਮ ਪਬਲਿਕ ਦਾ ਨੁਕਸਾਨ ਹੈ। ਆਮ ਪਬਲਿਕ ਦਾ ਨੁਕਸਾਨ
ਨਹੀਂ, ਤੁਸੀਂ ਆਮ ਪਬਲਿਕ ਨਹੀਂ ਹੈਗੇ ਜੀ, ਆਪਾਂ ਆਮ ਪਬਲਿਕ।
ਸਾਰੀ ਪਬਲਿਕ ਦਾ ਨੁਕਸਾਨ ਹੋ ਰਿਹਾ। ਕਿਸਾਨ ਯੂਨੀਅਨ ਜਿੰਦਾਬਾਦ! ਜਿੰਦਾਬਾਦ! ਡੀਸੀ ਦੀ ਕੋਠੀ, ਅੱਗ ਲਾਏਗੀ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਘੇਰੋ ਭਗਵੰਤ ਮਾਨ ਦੀ ਕੋਠੀ, ਚਲੋ ਚੰਡੀਗੜ੍ਹ, ਮੈਂ ਚੱਲਦਾ ਨਾਲ। ਮੈਂ ਚੱਲਦਾ ਅੱਗੇ। ਤੇ ਆਮ ਪਬਲਿਕ ਨੂੰ ਪਰੇਸ਼ਾਨ ਕਰ ਰਿਹਾ ਗੁੰਡਾਗਰਦੀ। ਮੈਂ ਚੱਲਦਾ ਨਾਲ, ਚਲੋ ਘੇਰੋ ਡੀਸੀ ਦੀ ਕੋਠੀ, ਚਲੋ ਡੀਸੀ ਦੀ ਕੋਠੀ, ਖੁਲਾਓ ਮਾਰਕੀਟ, ਖੁਲਾਓ ਮਾਰਕੀਟ, ਚਲੋ ਡੀਸੀ ਦੀ ਕੋਠੀ। ਇਹ ਗੁੰਡਾਗਰਦੀ ਹੈ ਸ਼ਰੇਆਮ, ਸ਼ਰੇਆਮ ਗੁੰਡਾਗਰਦੀ, ਸ਼ਰੇਆਮ ਗੁੰਡਾਗਰਦੀ ਹੋ ਰਹੀ ਹੈ। ਆ ਦੁਕਾਨਦਾਰਾਂ ਨੂੰ ਪੁੱਛੋ ਜਿਹੜੇ ਬੈਠੇ ਆ ਸਵੇਰ ਤੋਂ, ਕਿਵੇਂ ਤਨਖਾਹਾਂ ਦੇ ਰਹੇ ਆ ਕਾਰੀਗਰਾਂ ਨੂੰ ਆਪਣਿਆਂ ਨੂੰ। ਬੰਦ ਕੀਤੀ ਹੋਈ ਹੈ, ਕਿਸਾਨ ਏਕਤਾ ਜਿੰਦਾਬਾਦ ਦੇ ਨਾਂ ਤੇ ਗੁੰਡਾਗਰਦੀ ਹੋ ਰਹੀ ਹੈ ਸ਼ਰੇਆਮ। ਭੱਜ ਗਏ ਸਾਰੇ, ਆਓ ਮੇਰੇ ਨਾਲ, ਕਿਹੜਾ ਚੱਲਦਾ ਡੀਸੀ ਦੀ ਕੋਠੀ। ਦਿਮਾਗ ਖਰਾਬ ਕੀਤਾ ਹੋਇਆ ਆਮ ਪਬਲਿਕ ਦਾ।
ਤੁਸੀਂ ਬੈਂਕ ਮੁਲਾਜ਼ਮ?
ਮੈਂ ਸਰ ਦੁਕਾਨਦਾਰ ਬੰਦਾ।
ਕੀ ਨਾਮ ਹੈ ਜੀ ਆਪਣਾ? ਇੱਧਰ ਦੇਖੋ ਸਾਹਮਣੇ, ਕੀ ਨਾਮ ਹੈ ਜੀ ਆਪਣਾ ਤੁਹਾਡਾ?
ਵਿਵੇਕ।
ਜੀ, ਕੀ ਹੋਇਆ ਤੁਹਾਡੇ ਕੋਲ ਆਏ ਆ?
ਇਹ ਗੁੰਡਾਗਰਦੀ ਹੋ ਰਹੀ ਹੈ ਸ਼ਰੇਆਮ।
ਜੀ।
ਸ਼ਰੇਆਮ ਗੁੰਡਾਗਰਦੀ ਹੋ ਰਹੀ ਹੈ।
ਜੀ।
ਇਹ ਬੈਂਕ ਦੁਕਾਨਾਂ ਬੰਦ ਕਰਵਾ ਰਹੇ ਆ।
ਜੀ।
ਘੇਰੋ ਭਗਵੰਤ ਮਾਨ ਦੀ ਕੋਠੀ, ਮੈਂ ਅੱਗੇ ਹੋਣਾਗਾ। ਆਓ, ਕਿਹੜਾ ਆਂਦਾ ਮੈਦਾਨ 'ਚ?
ਕੀ ਸਰਕਾਰੀ ਅਦਾਰੇ ਇਸ ਤਰ੍ਹਾਂ ਬੰਦ ਹੋ ਸਕਦੇ ਨੇ?
ਹੋ ਹੀ ਨਹੀਂ ਸਕਦੇ ਸਰਕਾਰੀ ਅਦਾਰੇ। ਇੱਥੇ ਮਿਲਟਰੀ ਲੱਗੀ ਹੁੰਦੀ ਸਭ ਦੀ ਬੁੰਡ ਸਰਕਾਰ ਨੇ।
ਸੋ ਭਾਵੁਕ
ਕਿਹੜਾ ਬੰਦਾ ਕਰਾ ਦਿੰਦਾ ਬੈਂਕ ਬੰਦ?
ਚਲ।